ਆਹ ਦੇਖੋ ਜੀ, ਯੂਪੀ ਤੋਂ ਸਾਡਾ ਭਈਆ ਆਇਆ।
ਉਹ ਸ਼ੁਕਰ ਆ ਮੇਰੀ ਨਿਗਾਹ ਪੈ ਗਈ, ਨਹੀਂ ਤਾਂ ਇਹਨੇ ਥੱਲੇ ਡਿੱਗਾ ਖਾ ਲੈਣਾ ਸੀਗਾ।
ਹਾਂ, ਇਹ ਤਾਂ ਗੱਲ ਤੇਰੇ। ਓਏ
ਓਏ ਫੋਨ ਤੇ ਕੀ ਫੋਨ ਦਾ ਸੀ
ਨਹੀਂ ਫੜਨਾ,
ਉਹ ਚੱਲ ਠੀਕ ਆ ਯਾਰ,
ਬੋਲ।
ਨਹੀਂ ਫੜਨਾ। ਚ
ਹਾਏ ਹਾਏ, ਕਿੱਡਾ ਪਾਈ।
ACTIVA 'ਚ ਤੇਲ ਮੁੱਕ ਗਿਆ, ਸੂਰਜ ਨੇ ਪਾਇਆ ਹੀ ਨਹੀਂ ਸੀਗਾ।
ਤੇਰੇ ਘਰੇ
ਤੇ ਹਾਂਜੀ ਗਾਇਸ, ਕਿਵੇਂ ਹੋ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਦੇਖੋ ਹੋਰ ਘੈਂਟ ਜੇ ਵਲੌਗ 'ਚ। ਕਿੰਨੀ ਦੇਰ ਬਾਅਦ ਆਪਾਂ ਆਪਣੇ ਸਕੂਲ ਦੇ ਯਾਰਾਂ ਦੋਸਤਾਂ ਨਾਲ ਬਾਹਰ ਘੁੰਮਣ ਆਏ ਆ। ਤੇ ਲਓ ਜੀ ਮਿਲੋ ਫਿਰ, ਕਹਿੰਦੇ ਆਪਣੇ ਯਾਰਾਂ ਨੂੰ। ਲੈ ਖਿਲਰੇ ਫਿਰਦੇ ਆ, ਤਾਂ ਵੀਡੀਓ ਚੱਲਦੀ ਨਹੀਂ ਹੈਗੀ, ਨਾਲ ਇੱਧਰ ਉੱਧਰ ਭੱਜਣ ਲੱਗ ਜਾਂਦੇ ਆ।
ਉਧਰ ਉਹ ਦੇ ਉਹਦੇ
ਉਹਦੇ ਉਹਦੇ ਗੱਡੀਆਂ ਗੱਡੀਆਂ ਦੇ ਸ਼ੀਸ਼ੇ 'ਚ ਜਾ ਕੇ ਸੈੱਟ ਸੁੱਟ ਹੋ ਰਿਹਾ।
ਸਾਲਿਆ ਮਾੜਾ ਤਿਆਰ ਹੋ ਜੇ, ਭਰਾ ਦੇ ਬਲੌਗ 'ਚ ਆਣਾ ਆਪਾਂ। ਹੁਣ ਕੱਢ ਕੇ ਦੇ।
ਫਾਲਤੂ ਨਾ ਬੋਲ।
ਆਹ ਦੇਖੋ ਜੀ, ਯੂਪੀ ਤੋਂ ਸਾਡਾ ਭਈਆ ਆਇਆ। ਹੁਣ ਇਹਨੂੰ ਕੱਲ ਅਸੀਂ
ਉਹ ਨਹੀਂ ਆ ਬੇਇੱਜ਼ਤੀ ਨਹੀਂ ਕਰਨੀ, ਗਲਤ ਗੱਲ।
ਸਾਲੇ ਨੇ ਚੰਗੀ ਚੰਗੀ ਮੈਂ ਕਰਨੀ ਸਾਲੀ ਨੰਬਰ
ਫਿਰ ਕੀ ਹੋ ਗਿਆ? ਹੋ ਗਈ, ਹੋ ਗਈ।
ਡੈਡੀ ਕਹਿੰਦਾ
ਸਾਹਿਬ
ਕਰੀ ਯਾਰ, ਹੌਸਪੀਟਲ ਦੇ ਬੋਲ ਨਾ ਗੁੰਗਰੇ, ਹੌਸਪੀਟਲ ਕਰੀ ਮੇਰਾ ਭਰਾ। ਸਾਲਾ ਯਾਰ ਯਾਰ ਰਿਚਾਰਜ ਤਿੰਨ ਸਾਲ ਦਾ ਖਤਮ
ਨੈਟ ਵੀ ਪਵਾ ਲਿਆ ਕਰੋ ਕਦੇ, ਹੋਰਾਂ ਦੇ ਕਰਾਉਣ ਜੋਗੇ ਹੀ ਆ ਤੂੰ।
ਤਿੰਨ ਸਾਲ ਦਾ ਰਿਚਾਰਜ।
ਕਰਾ ਦੇ ਭਈਆ, ਹੌਸਪੋਰਟ ਕਰ ਦੇ ਕਲਵੇ।
ਆ ਬਾਥਰੂਮ ਆਇਆ ਇਹਨੂੰ।
ਬੱਬਾ ਇੱਥੇ ਹਰਿਆਲੀ ਚੈੱਕ ਕਰੋ ਕਿੰਨੀ ਸੋਹਣੀ, ਨਾਲੇ ਹਵਾ ਵੀ ਬਹੁਤ ਸੋਹਣੀ ਚੱਲਦੀ ਪਈ ਆ। ਦੇਖੋ ਕਿਸੇ ਨੇ ਆਣਾ ਹੋਵੇ ਤਾਂ ਆਹ ਪਾਰਕ ਆਵੇ, ਹਰਿਆਲੀ ਬਹੁਤ, ਡ੍ਰੀਮ ਪਾਰਕ ਆ ਵੀਰ।
ਡ੍ਰੀਮ ਪਰ
ਯਾ ਬ్రో, ਬਹੁਤ ਸੋਹਣੀ ਹਰਿਆਲੀ ਇੱਥੇ। ਆਹ ਇੱਥੇ ਫੋਟੋਆਂ ਬਹੁਤ ਸੋਹਣੀਆਂ ਖਿੱਚੀਆਂ ਜਾਣੀਆਂ ਸੂਰਜ। ਇੱਕ ਵਾਰੀ ਖਿੱਚੀ ਵੀ ਸੀਗੀ ਮੈਂ ਇੱਥੇ ਫੋਟੋਆਂ।
ਨਹੀਂ ਫੋਟੋ ਖਿੱਚਾ ਤੇਰੀ ਫੋਟੋ ਕਿੰਨੀ ਘੈਂਟ ਹੋਈ ਨਹੀਂ ਖੜੀ, ਖਿੱਚਾ ਤੇਰੀ ਫੋਟੋ ਗੰਦੀ।
ਓਏ ਹੋਏ ਹੋਏ, ਮੈਥੋਂ ਨਹੀਂ ਸੁਣਿਆਗਾ ਮੋਟੇ।
ਉਹ ਤਿੰਨੋਂ ਭਈਏ ਬੜੇ ਘੈਂਟ ਲੱਗਦੇ, ਸਾਲੀ ਬੜੀ ਘੈਂਟ।
ਹਾਂ, ਇੱਕੋ ਹੀ ਪੋਜ਼ ਹੁੰਦਾ ਇਹਦਾ ਆਹੀ ਬਸ।
ਪਿੱਛੇ ਘੁੰਮ ਜਾ ਫੇਰ ਉਹਦੀ ਖਿੱਚ ਦਿੰਦਾ ਮੈਂ।
ਤੂੰ ਨਾ ਪਿੱਛੇ ਘੁੰਮੀ।
ਇਹੋ ਜਿਹਾ ਪੋਚ ਤੇਰਾ ਡੈਡੀ।
ਓ ਮੋਬਾਈਲ ਕਰੀ ਜਾਂਦਾ, ਸਾੜ ਦੇਣਾ ਉਹਨੇ ਤੈਨੂੰ,
ਗੁਰਸੇਵਕ ਕੋਈ ਉਹੀ ਲੈ ਲਓ, ਉਹੀ ਲੈ ਲਓ, ਉਹੀ ਲੈ ਲਓ ਖਾਣ ਪੀਣ ਨੂੰ, ਖਾਣ ਨੂੰ
ਉਹ ਤੂੰ ਨਾ ਪਿੱਛੇ ਘੁੰਮ, ਝਾੜੀ ਆ ਪਿੱਛੇ ਅੱਗ ਲੱਗੀ।
ਉਹ ਪੰਡਤ ਤੇਰੀ ਫੋਟੋ ਇੱਥੇ ਖੜੇ, ਇੱਥੇ ਖੜੇ
ਸਾੜ ਦੇਣਾ ਇਹਨੇ ਤੈਨੂੰ ਸਾਲੇ ਨੇ।
ਹੈਗੇ ਦਸ ਕੁ ਰੁਪਏ ਹੈਂ।
ਆ ਕਿੱਦਾਂ ਆ ਕੀ ਸੀ ਜਿਹੜਾ ਕਿਸ਼ਤਾਂ ਦੇ ਪੈਸੇ ਦਿੱਤੇ ਘਾਟੇ ਨਹੀਂ
ਚੱਕ ਫਿਰ
ਦੋ ਲਈ ਦੋ,
ਇੱਕੋ ਹੀ
ਹੋਰ ਕਿਹੜਾ ਰੰਗ ਲਈਏ?
ਪੈਨਲਟੀ ਪੈ
ਇਹ ਲਾਲ ਵਾਲਾ ਲੈ ਦੇ।
ਨਾ, ਪਿੰਕ ਹੈ ਇਹ, ਲਾਲ ਵਾਲਾ।
ਕਿਸ਼ਤਾਂ ਤੇ
ਭੱਜ ਲਿਆ ਲੈ ਕੇ ਇੱਧਰ ਕਰ।
ਉਹਨੇ ਕੱਲੇ ਨੇ ਖਾ ਜਾਣਾ
ਉਹ ਦੇ ਰਿਹਾ ਭਰਾਵਾ, ਤੁਸੀਂ ਮੰਗਦੇ
ਭੁੱਖ।
ਤਾਂ ਹੀ ਉਹਨਾਂ ਨੂੰ ਪਾਰਕਾਂ 'ਚ ਨਹੀਂ ਲੈ ਕੇ ਆਈਦਾ।
ਪਾਰੇ ਪੁੱਕੇ।
ਤੁਸੀਂ ਸਾਲਾ ਤੁਸੀਂ ਫਸਲਾਂ ਦੇ ਕੰਮ ਕਰਨ ਜੋਗੀ ਹੋ।
ਉਧਰ ਰੁਕ ਜਾ। ਉਹ ਕਹਿੰਦੇ ਖੋਲੀ ਨਾ ਖੋਲੀ ਖੋਲੀ।
ਅੱਧਾ ਘੰਟਾ ਹੋ ਗਿਆ, ਇਹੀ ਨਹੀਂ ਖੋਲਿਆ।
ਕਿੰਨੇ ਰੁਪਏ ਦਾ ਸਾਲੇ?
ਸਾਢੇ ਪੰਜ ਸੌ ਦਾ। ਅੱਛਾ ਖੋਲ ਕੇ ਦੇਵਾਂ? ਆ ਲੈ।
ਦੇਖ ਦਿੰਦੇ ਆ।
ਦੇ ਕੀ ਰਿਹਾ ਸਾਲੇ, ਦੇ ਹੀ ਰਿਹਾ।
ਮੇਰਾ ਹੋਰ
ਓ ਖਿਲਾਰਤਾ ਸਾਰਾ।
ਸੁਗਾ ਚੰਗੀ ਤਰ੍ਹਾਂ
ਬੇਇੱਜ਼ਤੀ ਨਾ ਕਰ ਭਈਏ।
ਹਲਾ ਯਾਰ।
ਸਾਲੇ ਮੈਨੂੰ ਵੀ ਪੁੱਛ ਲੋ।
ਉਹ
ਆਹ ਦੇ
ਭੁੱਖਾ ਹੀ ਹੋ ਗਿਆ।
ਮੈਂ ਪੰਡਤ ਨਹੀਂ ਆਣਾ, ਮੈਨੂੰ ਪਤਾ ਹੀ ਸੀਗਾ ਬਲੌਗ ਚ।
ਹੂੰ
ਲਿਆ ਯਾਰ।
ਅੱਛਾ ਇਹ ਉਹ ਸਾਲੇ ਲੈ ਲੋ। ਸਹੀ ਆ ਹੈ ਮਿਲੀ ਸਾਲੇ ਵਾਲੇ ਭਈਏ।
ਕਿੱਦਾਂ ਹਬਸ਼ੀਆਂ ਵਾਂਗੂ ਹੁੰਦੇ ਆ। ਦਸ ਰੁਪਏ ਦੀ ਚੀਜ਼ ਨਹੀਂ ਛੱਡਦੇ ਹੈਗੇ ਤੁਸੀਂ।
ਚੱਲ ਭਈਆ, ਪਿਆਸ ਲੱਗੀ ਆ। ਰਹਿਣ ਦੇ, ਪੰਡਤ ਉਹੀ ਗੱਲਾਂ ਕਰ ਲਾਂਗੇ।
ਸਾਲਾ ਪੰਡਾ ਤਾਂ ਸਾਲੇ ਇੱਧਰ ਖੜਾ ਗਿਆਨੀ ਆ ਉਹ।
ਹੂੰ ਹੂੰ ਓਏ ਥੱਲੇ ਡਿੱਗਿਆ, ਥੱਲੇ ਡਿੱਗਿਆ, ਚੱਕ ਕੇ ਖਾਣ ਨੂੰ ਫਿਰਦਾ।
ਸਾਲੇ ਖਾ ਲੈਣਾ ਹੀ ਤੇ ਵੀਡੀਓ ਚ ਨਾ।
ਨਾ ਕਰ।
ਉਹ ਉਹਦਾ ਸ਼ੁਕਰ ਆ, ਉਹਦਾ ਸ਼ੁਕਰ ਆ ਮੇਰੀ ਨਿਗਾਹ ਪੈ ਗਈ, ਨਹੀਂ ਤਾਂ ਇਹਨੇ ਥੱਲੇ ਡਿੱਗਿਆ ਖਾ ਲੈਣਾ ਸੀਗਾ।
ਖਾਣ ਲੱਗਾ ਸੀ ਮੈਂ ਆਪ ਦੇਖਿਆ
ਉਹ ਬਸ ਕਰੋ ਯਾਰ, ਉਹਨੂੰ ਖਵਾਉਣ ਲੱਗਾ ਸੀਗਾ ਭਰਾ।
ਆਹੋ ਐਵੇਂ ਤੂੰ ਖਾਣ ਲੱਗਾ ਸੀ,
ਇਹ ਲੈ, ਇਹ ਲੈ, ਲੈ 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 ਲੈ
ਲੈ।
ਇਹਨੇ ਸੱਚੀ ਖਾ ਲੈਣਾ ਸੀਗਾ।
ਅਗੇ ਕਹੀ ਡਿੱਕਾ ਕੀ ਕਰਾਂ।
ਉਹਦਾ ਮੇਰੀ ਨਿਗਾਹ ਪੈ ਗਈ ਇੱਥੇ।
ਦੇ ਯਾਰ ਹੌਟਸਪੌਟ ਤੋਂ ਯਾਰ, ਚੱਲ ਹੀ ਨਹੀਂ ਰਿਹਾ ਨੈਟ ਯਾਰ।
ਤੂੰ ਚੜ ਇੱਥੇ, ਟੁੱਟ ਗਿਆ ਓਏ, ਉਧਰ ਤੋੜਤਾ ਜਵਾਕਾਂ ਨੇ।
ਬੁੱਲੇ ਸਾਲਾ ਬੁੱਲੇ ਸਲਾਈਡ ਤਾਂ ਖੜੀ ਆ। ਉਹ ਬੁੱਲੇ ਸਲਾਈਡ ਕਰਨ ਲੱਗਾ ਓਏ।
ਹੁਣ ਵੀਡੀਓ ਬਣਾ ਲੈਣਾ ਮੈਨੂੰ ਜਿਹਨੇ ਕੰਧ ਪਾ ਦੇਣੀ ਸਾਰਾ।
ਠੀਕ ਆ ਠੀਕ ਆ।
ਬੁੱਲੇ ਕਰਤਾ ਸੀ ਸਲਾਈਡ।
ਰਹਿਣ ਨੂੰ ਸਾਲਾ
ਓਏ ਉਹ ਦੇਖੋ ਕਿੱਥੇ ਪਹੁੰਚ ਗਿਆ ਜਵਾਕਾਂ ਦੇ ਝੂਟੇ ਲੈਣ।
ਫੜਤਾ ਥੋੜਾ ਤੂੰ ਸਹੀ ਤਰ੍ਹਾਂ ਬੋਲੇਗਾ ਤੇ ਵੱਜਣੀ ਆ ਤਾਂ।
बच्चों बच्चों ये भी झूठा लेने को बोल रहा है। अरे ओ बच्चों, अपने बड़े भैया को भी झूठा दे दो।
ਆਇਓ।
ਐ ਚਲੀ ਯਾਰ, ਇਹ ਬੈਠੀ ਹੈ ਯਾਰ।
ਚੜ ਜਾ ਮੋਟੇ ਤੂੰ ਵੀ ਓਏ, ਮੋਟੇ ਉੱਤੇ ਚੜ ਜਾ।
ਚੱਲ ਆ ਚਲੀਏ।
ਮੇਰੀ ਗੱਲ ਸੁਣ। ਆਹੋ
ਇਹ ਤਾਂ ਕੁਛ ਸਮਝ ਨਹੀਂ ਆ ਰਿਹਾ ਮੈਨੂੰ। ਅੱਛਾ ਹੈ ਯਾਰ, ਹੈ ਕੀ ਦੱਸੂਗਾ
ਹੈ ਕੀ ਉਦਾਂ ਹੀ ਆ ਜਵਾਕਾਂ ਦੇ ਚੜਨ ਲਈ, ਹੋਰ ਤੈਨੂੰ ਇੱਥੇ ਕੀ ਮੈਡਲ ਮਿਲਣਾ ਚੜ ਕੇ? ਹੈ ਕੀ ਆ, ਤੂੰ ਚੜ ਓਏ।
ਮੈਂ ਨਹੀਂ ਚੜਦਾ ਓਏ, ਤੂੰ ਬੋਲਦਾ ਕਿਵੇਂ ਓਏ?
ਮੂੰਹ ਨਾਲ
ਚਾਬੀ ਦਿੰਦੀ ਆ, ਸੁੱਟ ਦੇਣੀ ਆ ਮੈਂ, ਤੁਰ ਕੇ ਜਾਣਾ ਪੈਣਾ ਵਾ।
ਤਾਂ ਹੋ ਗਿਆ ਵੀ।
ਛੱਡ ਦੇ।
ਤੁਰੇ ਜਾ ਤੇ ਕੀ ਕਹਿੰਦਾ, ਚਾਬੀ ਸੁੱਟ ਦੇ ਕਹਿੰਦਾ।
ਕੀ ਕਹਿੰਦਾ ਕੱਲੂਆ? ਇਹ ਮੈਂ ਕੀ ਕਹਾਂ, ਇਹ ਚਾਬੀ ਕਿ- ਨਹੀਂ, ਇਹਦੇ ਮੂੰਹ 'ਚ ਰੱਖ ਦੇ ਚਾਬੀ।
ਦੱਸ ਦੇ ਫੇਰ ਸੁੱਟ ਦੇਵਾਂ, ਸੁੱਟਦਾ ਕਿ ਨਾ?
ਤੂੰ ਦੇਖ ਲੈ ਕੀ ਬੋਲਦਾ ਪਿਆ ਵਾਂ, ਜੇ ਹੁਣ ਮੈਂ ਬੋਲਾਂ ਤੇ ਆ ਗਿਆ ਨਾ।
ਉਹ ਚੱਲ ਯਾਰ, ਨਿਕਲ ਯਾਰ, ਤੂੰ ਸਿਰ ਬੜਾ ਖਾਂਦਾ ਹੈ ਦਿਮਾਗ। ਖੜਾ ਤਾਂ ਹੋ ਜਾਊਂਗਾ ਆਰਾਮ ਨਾਲ।
ਬਿਨਾਂ ਹੈ ਹੱਥ ਲਾਏ, ਬਿਨਾਂ ਸਪੋਰਟ ਤੇ ਐਦਾਂ,
ਲੈ ਹੋ ਜਾਊਂਗਾ, ਐਸੀ ਕਿਹੜੀ ਗੱਲ ਆ।
ਬਿਨਾਂ ਸਪੋਰਟ ਤੇ।
ਚੱਲ ਦੇਖ ਲੈ, ਇੱਕ ਮਿੰਟ ਆ ਗਿਆ।
ਤੇਰੇ ਚੱਪਲ ਮੇਰੇ ਚੱਪਲ ਦੇ ਉੱਪਰ ਲਗਾ।
ਨਾ ਇਹ ਤਾਂ ਗੱਲ ਭੁਲੇਖਾ।
ਨ ਨ ਨ ਨ ਕੀ ਹੋ ਗਿਆ?
ਛੱਡ ਭਈਏ ਤੇ ਮਾਰ ਸਾਲੇ ਦੇ ਸਿਰ ਤੇ ਮਾਰ ਕਲੂਏ ਦੇ।
ਹੋ ਗਿਆ ਕੁਛ?
ਬੈਲੈਂਸ ਦਾ ਵੀ ਹੁੰਦਾ ਭਰਾਵਾ, ਮੇਰੇ ਬੈਲੈਂਸ ਦਾ ਨਹੀਂ ਆਉਂਦਾ ਭਰਾਵਾ।
ਐਦਾਂ ਕਰਕੇ ਦਿਖਾ ਮੈਨੂੰ। ਓਏ ਸੂਰਜ ਪਾਸੇ ਹੋ ਜਾ
ਡਿੱਗ ਡੁੱਗ ਗਿਆ ਪੱਲੇ ਪਏ।
ਉੱਥੇ ਚੱਲ ਯਾਰ, ਆ ਚੱਲ ਯਾਰ। ਹੈ ਗਿਆਨੀ
ਕੀ ਬੋਲਦਾ ਸੀ? ਬੋਲ, ਕੀ ਬੋਲਦਾ ਸੀ?
ਓਏ ਬਸ ਕਰ, ਓਏ ਵੀ ਆਏ, ਬਸ ਕਰ।
ਬੋਲ ਹੁਣ, ਬੋਲ ਬੋਲ, ਕੀ ਬੋਲਦਾ ਸੀ?
ਓਏ।
ਓਏ
ਓਏ ਫੋਨ ਤੇ ਕੀ ਬੋਲਦਾ
ਫੋਨ ਨਹੀਂ ਫੜਨਾ, ਚਪੇੜਾਂ
ਓਏ ਓ
ਸੀ?
ਪੈਣੀਆਂ।
ਬੋਲ
ਚੱਲ ਠੀਕ ਆ ਯਾਰ।
ਫੋਨ ਨਹੀਂ ਫੜਨਾ, ਚਪੇੜਾਂ ਪੈਣੀਆਂ ਤੇਰੇ।
ਹੁਣ, ਕੀ ਬੋਲਦਾ ਸੀ? ਬੋਲ ਹੁਣ।
ਓਏ ਓ ਓਏ ਉਹ ਚੱਪਲਾਂ ਚੱਕਣ ਨੂੰ ਕਹਿ ਰਿਹਾ ਇਹ, ਦੇਖ ਲਾ।
ਬਲੌਗਰ ਆਏ ਬਲੌਗਰ।
ਓਏ ਜਿਹੜੇ ਜਹਾਜ਼ ਉੜਦੇ ਉਹ ਫੜਦੇ ਬਸ ਬਸ ਤੱਕ ਨਾ ਫੜ।
ਨਾ ਨਾ
ਹਾਏ ਹਾਏ ਕਿੱਡਾ ਭਾਈ।
ਹਾਏ ਹਾਏ ਕਿੱਡਾ ਭਾਈ। ਤੈਨੂੰ ਲੱਗਦਾ ਤੇਰਾ ਮੂੰਹ ਦੇਖ ਕੇ ਤੈਨੂੰ ਕੋਈ ਕੁੜੀ ਦਊਗਾ?
ਤੈਨੂੰ ਦੇ ਸਕਦੇ, ਮੈਨੂੰ ਤਾਂ ਵੀ ਫਿਰ ਮੈਂ ਤੇਰੇ ਤੋਂ ਤਾਂ ਵੀ ਖਰਾ ਵਾਂ।
ਹੂੰ।
ਓਏ ਆ ਰੇ ਓਏ
ਹੈਲੋ, ਹਾਂ, ਕਿੱਦਾਂ? ਰਹਿਣ ਦੋ ਵੀਰ ਜੀ, ਰਹਿਣ ਦੋ, ਰਹਿਣ ਦੋ।
ਸਾਰੇ। ਤੇ ਤੇ ਲਓ ਵੀ ਮਿੱਤਰੋ, ਹੁਣੇ ਅਸੀਂ ACTIVA ਤੇ ਨਿਕਲੇ ਸੀਗੇ ਵਾਪਸ ਘਰੇ ਜਾਣ ਲਈ, ਪਰ ਸਾਡਾ ਹੁਣ ਹੋ ਗਿਆ ਤੇਲ ਖਤਮ, ਸਟਾਰਟ ਵੀ ਨਹੀਂ ਹੋ ਰਹੀ ਹੈਗੀ। ਦੇਖ ਲਓ ਭਾਵਾਂ ਹੋ ਗਈ ਓਏ। ਬੈਠਾ ਬਹਿ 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 ਬੈਠ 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 ਬੈਠ, ਆਪੇ ਆ ਜਾਣਾ ਉਹਨਾਂ ਨੇ। ਬਸ ਬੰਦ ਹੋ ਗਈ ਯਾਰ,
ਬੰਦ ਰਹਿਣ ਦੇ, ਬੰਦ ਕਰ ਦੇ, ਬੰਦ ਕਰ ਦੇ,
ਮਸਾਂ ਸਟਾਰਟ ਹੋਈ ਸੀ, ਫੇਰ ਬੰਦ ਹੋ ਗਈ ਯਾਰ। ਹੁਣ ਮੈਂ ਗੁਰਸੇਵਕ ਨੂੰ ਫੋਨ ਕੀਤਾ, ਹੁਣ ਉਹ ਆ ਰਿਹਾ ਵਾ। ਆਹ ਦੇਖੋ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ।
ਤੈਨੂੰ ਕਿਹਾ ਸੀ ਮੈਂ ਬੰਦ ਹੋ ਜਾਣੀ ਕੱਲ, ਪਹਿਲੇ ਹੀ ਕਿਹਾ ਸੀ ਬੰਦ ਹੋ ਕੱਲਾ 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 ਯਾਰ ਹੋ ਜਾਣਾ ਜਾਂ ਤਾਂ ਗਿਆ।
ਮੇਰੀ
ਤੇ ਚੱਲ ਫੇਰ, ਫਿਰ ਕੀ ਹੋ ਗਿਆ?
ਬੈਠ ਓਏ।
ਚੱਲਨੇ ਜਾਣੀ ਮਾਣਾ
ਹੁਣ ਲੱਤ ਲਾ ਰਿਹਾ ਵਾ ਗੁਰਸੇਵਕ।
ਅੱਛਾ ਅੱਛਾ ਅੱਛਾ, ਹਾਈ ਗਾਇਸ,
ਖਰਾਬ ਹੋ ਗਈ ACTIVA.
ਹੁਣ ਲੱਤ ਲਾਣੇ ਪਏ ਆਈ।
ACTIVA 'ਚ ਤੇਲ ਮੁੱਕ ਗਿਆ, ਸੂਰਜ ਨੇ ਪਾਇਆ ਹੀ ਨਹੀਂ ਸੀਗਾ। ਉਹ ਸਾਲਾ ਧੱਕਾ ਤਾਂ ਲਵਾ ਦੇ ਤਾਂ ਹੀ ਮੁੜੂਗਾ। ਫੜੀ ਸੂਰਜ, ਪਿੱਛੇ ਰੱਖ ਸੂਰਜ, ਹੱਥ ਪਿੱਛੇ ਰੱਖ, ਪਿੱਛੇ ਤੋਂ ਫੜ ਫੋਨ।
ਆਣਾ ਇੱਥੇ ਕਿਤੇ
ਤੂੰ ਪਿੱਛੇ ਨਹੀਂ ਕਰ ਸਕਦਾ। ਅਸੀਂ ਤਿੰਨ ਜਣੇ ਭੈਣ ਚੋਦ।
ਵਧੀਆ ਤੇਲ ਪਵਾ ਕੇ ਰੱਖਿਆ ਕਰ ਮਾਦਰ ਚੋਦਾ।
ਤੇਲ ਤੇਰੇ ਭਰਾ ਨੇ ਪਵਾਇਆ ਅੱਜ ਕੱਲ੍ਹ ਤੇ ਮੁੱਕ ਗਿਆ, ਮੈਂ ਕੀ ਕਰ ਸਕਦਾ ਹੁਣ?
ਉਹ ਅੱਗੇ ਕਰ ਲੈ ਹੋਰ।
ਉਹ ਤਾਂ ਚੱਲ ਤੂੰ ਸਾਲਾ ਅੱਗੇ ਨਾ ਕੱਢਾ, ਪਿੱਛੇ ਰਹਿ
ਸੂਰਜ ਅੱਗੇ ਨੂੰ ਢੋਲ ਲਾ ਕੇ ਬਹਿ ਜਾ ਮੇਰੇ ਨਾਲ ਓਏ।
ਚੱਲ ਰਹੀ ਹੈ, thank God ਭਰਾਵਾ।
ਹੈਂਗੋੜ ਕਿੱਥੇ ਚੱਲ ਪਈ ਆ ਭਰਾਵਾ, ਲੱਤ ਲਵਾ ਰਹੇ ਆ, ਕਹਿੰਦਾ ਹੈਂਗੋੜ ਚੱਲ ਪਈ ਆ।
ਵੀਰੇ ਕੀ ਕਰ ਸਕਦੇ ਵੀਰੇ, ਤੇਲ ਪਾਉਣ ਦਾ ਵੀ ਕੋਈ ਫਾਇਦਾ ਨਹੀਂ, ਪਤਾ ਇਹਨੂੰ।
ਉਹ ਸਿੱਧੀ ਰੋਡ ਜਾ ਕੇ।
ਓਏ ਨਹੀਂ, ਆਪਾਂ ਜਿੱਥੋਂ ਕੱਟ ਮਾਰਿਆ ਬੱਤੀ ਸੈਂਟਰ ਵਾਲਾ, ਲਾਟਾਂ ਦੇ ਕੋਲ ਉੱਥੇ ਜਾ ਕੇ ਪੰਪ ਹੈਗਾ, ਬਸ ਉਹ ਖੜੇ ਹੋਏ ਸੈਂਟਰ ਜੇਲ।
ਪੈਟਰੋਲ ਪੰਪ ਕਿੱਥੇ ਆਈ? ਤੇਰੇ ਘਰੇ।
ਹਾਂ ਕਰਾਈ
ਕਹਿੰਦਾ ਤੇਰੇ ਘਰੇ।
ਸਹੀ ਗੱਲ ਆ ਭਰਾਵਾ, ਸਾਹਮਣੇ ਹੋਣਾ।
ਬਾ ਖਿੱਚਦੇ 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 ਖਿੱਚਦੇ, ਹੋਰਨ ਵੀ ਨਹੀਂ ਵੱਜ ਰਿਹਾ।
ਜਵਾਈ ਇੱਧਰ ਨਾ ਰੱਖ ਜਾ, ਇੱਧਰ ਨਹੀਂ ਸਾਈਡ ਰੱਖ।
ਉਹ ਗੱਡੀ ਸੀਗੀ ਉਧਰ ਨੂੰ ਤਾਂ ਰੱਖਿਆ ਵਾ।
ਚੱਲ ਪਈ। ਬ੍ਰੇਕ ਨਾ ਰੋਕਦੀ ਹੈਗੀ। ਹਿੱਲਾ ਨਹੀਂ ਵੜ
ਚੱਲ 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 ਚੱਲ।
ਸਾਈਡ ਤੇ ਕਰ, ਸਾਈਡ ਤੇ ਕਰ।
ਯਾਰ ਇੰਨਿਆਂ ਦਾ ਭਾਰ ਨਹੀਂ ਸੰਭਲਿਆ ਜਾਂਦਾ, ਪਤਾ ਕੀ ਗੱਲ ਆ?
ਸਟਾਰਟ ਹੀ ਹੈਗੀ।
ਚਲੋ ਵੀ ਮੇਰੇ ਵੀਰੋ ਪੰਪ ਤੇ ਪਹੁੰਚ ਗਏ ਔਖੇ ਸੌਖੇ ਹੁਣ ਅਸੀਂ।
ਨਾ ਕਰਨੀ ਹੁੰਦੀ ਫੇਰ ਆ ਜਾਂਦਾ ਅੱਜ, ਜਿਆਦਾ ਅੱਜ ਆ ਜਾਂਦਾ ਕੱਲ ਦੀ।
ਚਲੋ ਸਟਾਰਟ ਹੋ ਜਾਏਗਾ ਦੇਖੋ ਤੇਰੇ ਹਿਸਾਬ ਨਾਲ। ਮੈਂ ਤਾਂ ਨਹੀਂ ਲੱਗਦਾ।
ਕਹਿੰਦਾ ਛੁੱਟੀ ਅੰਕਲ ਮਾਰ ਕੇ ਕਰਾਣੀ ਪੈਣੀ। ਮੈਂ ਕਿਹਾ ਜਾਂ ਤਾਂ ਫਿਰ ਅੱਜ ਆ ਜਾਂਦਾ, ਅੱਜ ਵੀ ਨਹੀਂ ਆਇਆ ਹੁਣ।
ਦੋ।
ਉਹਨੇ ਮੈਨੂੰ ਇੰਨੀ ਗੱਲ ਕਹਿ ਦਿੱਤੀ, ਕਹਿੰਦਾ ਮੈਂ ਅੱਜ ਕੱਲ ਵੀ ਨਹੀਂ ਸ਼ਾਇਦ ਆ ਸਕਦਾ, ਮੈਂ ਮੈਂ ਠੀਕ ਠੀਕ ਨਹੀਂ ਹੈਗਾ। ਕਹਿੰਦਾ ਇਸ ਲਈ ਠੀਕ ਨਹੀਂ ਸੀਗਾ।
ਤੇ ਲਓ ਜੀ ਮੇਰੇ ਵੀਰੋ, ਤੇਲ ਪਵਾ ਲਿਆ ਹੈ। ਹੁਣ ਆਪਾਂ ਚੱਲਦੇ ਆਂ ਵਾਪਸ ਜਿੱਥੇ ਆਪਾਂ ਆਪਣੇ ਦੋਸਤਾਂ ਨੂੰ ਛੱਡਿਆ ਸੀਗਾ। ਹੁਣ ਉਹਨਾਂ ਨੂੰ ਉੱਥੋਂ ਚੱਕਦੇ ਆਂ ਤੇ ਫਿਰ ਚੱਲਦੇ ਆਂ ਘਰੇ। ਤੇ ਗੁਰਸੇਵਕ ਸਾਡੇ ਨਾਲੋਂ ਅੱਗੇ ਜਾ ਰਿਹਾ ਵਾ ਭੱਜਦਾ ਹੋਇਆ, ਅਸੀਂ ਪਿੱਛੇ ਆਂ।
ਚੈੱਕ।
ਆਪਾਂ ਇੱਥੇ ਮੈਂ ਮਸਾਂ ਕੱਢੀ ਸੀ ਇੱਥੋਂ ਵੀ ਪਹਿਲਾਂ। ਗੁਰਸੇਵਕ ਨੇ ਜਦੋਂ ਲੱਤ ਲਾਈ ਸੀ ਨਾ, ਮੋਰੇ ਕੋਈ ਵੀ ਬੰਦਾ ਆਂਦਾ ਸੀ ਨਾ ਸੂਰਜ, ਮੋਰੇ ਕੋਈ ਵੀ ਬੰਦਾ ਆਂਦਾ ਸੀ, ਮੈਂ ਹੋਰਨ ਮਾਰਨ ਨੂੰ ਫਿਰਦਾ ਸੀ ਭਰਾਵਾ, ਜਦ ਚਾਬੀ ਬੰਦ ਸੀ ਹੋਰਨ ਵੱਜਦਾ ਹੀ ਨਹੀਂ ਪਿਆ ਸੀ।
ਇਹ ਤਾਂ ਗੱਲ ਹੈਗੀ ਭਰਾਵਾ। ਚਾਬੀ ਵਾ ਨਹੀਂ ਨਹੀਂ ਯਾਰ ਭਰਾਵਾ, ਪਤਾ ਨਹੀਂ ਕੀ ਹੋ ਗਿਆ। ਸੋ ਪਵਾਇਆ ਸੀ ਤੇਲ, ਤਿੰਨ ਚਾਰ ਵਾਰੀ ਗੇੜੇ ਲੱਗ ਗਏ ਨੇ, ਤਾਂ ਕਰਕੇ ਸ਼ਾਇਦ ਹੋ ਗਿਆ ਮੇਰੇ ਹਿਸਾਬ ਨਾਲ। ਪਤਾ ਮੈਨੂੰ ਲੱਗਾ ਖਰਾਬ ਖਰੂਬ ਹੋ ਗਿਆ ਭਰਾਵਾ।
ਕਿੱਧਰ ਹੈ ਜਵਾਕ? ਇੱਥੇ ਖੜੇ ਸੀਗੇ।
ਅੱਗੇ ਹੋਣੇ
ਉਹ ਕਿੱਥੇ ਚਲੇ ਗਿਆ ਗੁਰਸੇਵਕ?
ਇੱਧਰ ਬਾਲੀ ਵਿਕਦੇ ਆ। ਹਾਂ ਹਾਂ, ਬਾਲੀ ਵਿਕਦੇ।
ਤੇ ਲਓ ਜੀ ਮਿੱਤਰੋ, ਘਰੇ ਪਹੁੰਚ ਗਏ ਆ, ਠੀਕ ਹੈ ਜੀ। ਤੇ ਬਹੁਤ ਖੱਜਲ ਹੋਏ ਅੱਜ ਆਪਾਂ। ਸੂਰਜ ਦੀ ACTIVA ਦਾ ਤੇਲ ਵੀ ਮੁੱਕ ਗਿਆ ਸੀ ਤੇ ਹੁਣ ਘਰੇ ਪਹੁੰਚ ਗਏ ਆਪਾਂ। ਤੇ ਬਸ ਇਹੀ ਸੀ ਅੱਜ ਦਾ ਆਪਣਾ ਬਲੌਗ। ਜੇ ਬਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਇੱਕ ਹੋਰ ਘੈਂਟ ਜਿਹੇ ਬਲੌਗ 'ਚ। Okay, bye.